ਆਪਣੀ ਸਾਰੀ ਸੰਪਤੀ ਵੇਚ Fatehgarh Sahib ਪੱਕੇ ਤੌਰ ਤੇ ਸੇਵਾ ਕਰਨ ਜਾਂਦੇ ਨਿਹੰਗ ਸਿੰਘ ਨੂੰ Fatehgarh Sahib ਦੇ ਰੇਲਵੇ ਸਟੇਸ਼ਨ ਉੱਤੇ ਰੇਹੜੀ ਵਾਲੇ ਦੇ ਭਾਂਡੇ ਮਾਂਜਦਾ ਦਿਖਿਆ 10 ਸਾਲ ਪਹਿਲਾਂ ਗੁੰਮਸ਼ੁਦਾ ਹੋਇਆ ਆਪਣਾ ਹੀ ਪੁੱਤਰ। ਤਾਂ ਵੇਖੋ ਕੀ ਹੋਇਆ। ਦੋਸਤੋ, ਕਹਿੰਦੇ ਨੇ ਕਿ ਜਦੋਂ ਇਨਸਾਨ ਦੀ ਜ਼ਿੰਦਗੀ ਵਿੱਚ ਸਭ ਕੁਝ ਖਤਮ ਹੋ ਜਾਂਦਾ ਹੈ, ਉਦੋਂ ਉਸਦੇ ਕੋਲ ਜਿਉਣ ਦੀ ਕੋਈ ਵਜ੍ਹਾ ਨਹੀਂ ਰਹਿੰਦੀ, ਤਾਂ ਉਹ ਪਰਮਾਤਮਾ ਦੇ ਲੜ ਲੱਗ ਜਾਂਦਾ ਹੈ। ਪਰ ਕਈ ਵਾਰ ਉਹ ਪਰਮਾਤਮਾ, ਉਹ ਅਕਾਲ ਪੁਰਖ ਵਾਹਿਗੁਰੂ ਅਜਿਹੀ ਖੇਡ ਵਰਤਾਉਂਦਾ ਹੈ ਕਿ ਜਦੋਂ ਅਸੀਂ ਸਭ ਕੁਝ ਤਿਆਗ ਕੇ ਉਸ ਦੇ ਦਰ ਤੇ ਜਾਂਦੇ ਹਾਂ, ਤਾਂ ਉਹ ਸਾਨੂੰ ਉਹ ਕੋਈ ਖੋਈ ਹੋਈ ਚੀਜ਼ ਵਾਪਸ ਮੋੜ ਦਿੰਦਾ ਹੈ ਜਿਸ ਦੀ ਅਸੀਂ ਉਮੀਦ ਵੀ ਛੱਡ ਚੁੱਕੇ ਹੁੰਦੇ ਹਾਂ। Fatehgarh Sahib ਦੀ ਪਵਿੱਤਰ ਧਰਤੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਆਪਣਾ ਸਭ ਕੁਝ ਵਾਰ ਦਿੱਤਾ ਸੀ, ਉੱਥੇ ਅੱਜ ਵੀ ਅਜਿਹੇ ਕੌਤਕ ਵਰਤਦੇ ਨੇ ਜੋ ਸਾਨੂੰ ਹੈਰਾਨ ਕਰ ਦਿੰਦੇ ਨੇ। ਅੱਜ ਦੀ ਇਹ ਕਹਾਣੀ ਇੱਕ ਅਜਿਹੇ ਅਮੀਰ ਪਿਤਾ ਦੀ ਹੈ, ਜਦੋਂ ਕਿ ਕਰੋੜਾਂ ਦਾ ਮਾਲਕ ਸੀ, ਪਰ ਇੱਕ ਦਿਨ ਉਸ ਦਾ 12 ਸਾਲ ਦਾ ਇਕਲੌਤਾ ਪੁੱਤਰ ਅਚਾਨਕ ਗਾਇਬ ਹੋ ਗਿਆ। ਉਸ ਦੇ ਪਿਤਾ ਨੇ ਆਪਣੀ ਸਾਰੀ ਦੌਲਤ ਪਾਣੀ ਵਾਂਗ ਵਹਾ ਦਿੱਤੀ, ਦੇਸ਼ ਦਾ ਕੋਈ ਵੀ ਕੋਨਾ ਨਹੀਂ ਛੱਡਿਆ, ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ, ਪੁਲਿਸ ਨੂੰ ਪੈਸੇ ਵੀ ਖੁਆਏ, ਪਰ ਉਸ ਦਾ ਪੁੱਤਰ ਨਹੀਂ ਮਿਲਿਆ। 10 ਸਾਲ ਬੀਤ ਗਏ। ਪੁੱਤਰ ਦੇ ਵਿਯੋਗ ਦੇ ਵਿੱਚ ਉਸ ਦੀ ਪਤਨੀ ਵੀ ਰੋ ਰੋ ਕੇ ਇਸ ਦੁਨੀਆ ਤੋਂ ਚਲੀ ਗਈ। ਅੰਤ ਵਿੱਚ ਜਦੋਂ ਉਸ ਦੇ ਪਿਤਾ ਕੋਲ ਜਿਉਣ ਦਾ ਕੋਈ ਸਹਾਰਾ ਨਾ ਰਿਹਾ, ਤਾਂ ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਸਾਰੀ ਜਾਇਦਾਦ ਵੇਚ ਕੇ ਇੱਕ ਨਿਹੰਗ ਸਿੰਘ ਬਣ ਕੇ Fatehgarh Sahib ਜਾ ਕੇ ਪੱਕੇ ਤੌਰ ਤੇ ਸੇਵਾ ਕਰੇਗਾ ਤੇ ਆਪਣੀ ਬਾਕੀ ਦੀ ਜ਼ਿੰਦਗੀ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਗੁਜ਼ਾਰੇਗਾ। ਪਰ ਕੁਦਰਤ ਦੀ ਖੇਡ ਦੇਖੋ, ਜਦੋਂ ਉਹ ਸਭ ਕੁਝ ਤਿਆਗ ਕੇ ਨੀਲਾ ਬਾਣਾ ਪਾ ਕੇ Fatehgarh Sahib ਰੇਲਵੇ ਸਟੇਸ਼ਨ ਤੇ ਉਤਰਿਆ, ਤਾਂ ਉਸ ਦੀ ਨਜ਼ਰ ਇੱਕ ਰੇਹੜੀ ਤੇ ਭਾਂਡੇ ਮਾਂਜ ਰਹੇ ਇੱਕ ਨੌਜਵਾਨ ਮੁੰਡੇ ਤੇ ਪਈ। ਉਹ ਮੁੰਡਾ ਮੈਲੇ ਕੱਪੜਿਆਂ ਦੇ ਵਿੱਚ ਸੀ, ਹੱਥ ਕਾਲੇ ਸਨ, ਚਿਹਰਾ ਉਦਾਸ ਸੀ, ਪਰ ਉਸ ਦੀ ਗਰਦਨ ਤੇ ਇੱਕ ਅਜਿਹਾ ਨਿਸ਼ਾਨ ਸੀ ਜਿਸ ਨੂੰ ਦੇਖ ਕੇ ਉਸ ਨਿਹੰਗ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੇ ਹੱਥੋਂ ਸਮਾਨ ਹੀ ਛੁੱਟ ਗਿਆ ਸੀ। ਕੀ ਇਹ ਉਹੀ ਪੁੱਤਰ ਸੀ ਜਿਸ ਨੂੰ ਉਹ ਪਿਛਲੇ 10 ਸਾਲਾਂ ਤੋਂ ਮਰਿਆ ਸਮਝ ਬੈਠਾ ਸੀ? ਆਖਰ ਇੱਕ ਕਰੋੜਪਤੀ ਦਾ ਪੁੱਤਰ ਸਟੇਸ਼ਨ ਤੇ ਭਾਂਡੇ ਮਾਂਜਣ ਲਈ ਮਜਬੂਰ ਕਿਵੇਂ ਹੋਇਆ? ਉਸ ਨਾਲ ਇਹਨਾਂ 10 ਸਾਲਾਂ ਦੇ ਵਿੱਚ ਕੀ ਕੀ ਬੀਤਿਆ? ਅਤੇ ਜਦੋਂ ਉਸ ਪਿਤਾ ਨੇ ਆਪਣੇ ਪੁੱਤਰ ਨੂੰ ਇਹ ਕਹਿ ਕੇ, ਪੁੱਤ ਕਹਿ ਕੇ ਆਵਾਜ਼ ਮਾਰੀ, ਤਾਂ ਅੱਗੋਂ ਜੋ ਜਵਾਬ ਮਿਲਿਆ ਉਸਨੇ ਉੱਥੇ ਖੜੇ ਹਰ ਇਨਸਾਨ ਦੀਆਂ ਅੱਖਾਂ ਨੂੰ ਨਮ ਕਰ ਦਿੱਤਾ। ਆਓ ਇਸ ਦਰਦਨਾਕ ਵਿਛੋੜੇ ਅਤੇ ਰੂਹਾਨੀ ਮਿਲਾਪ ਦੀ ਕਹਾਣੀ ਸ਼ੁਰੂ ਕਰਦੇ ਹਾਂ। ਗੱਲ ਅੱਜ ਤੋਂ 10 ਸਾਲ ਪਹਿਲਾਂ ਦੀ ਹੈ। ਲੁਧਿਆਣਾ ਸ਼ਹਿਰ ਦੇ ਪੌਸ਼ ਇਲਾਕੇ ਦੇ ਵਿੱਚ ਸਰਦਾਰ ਗੁਰਮੁਖ ਸਿੰਘ ਦੀ ਬਹੁਤ ਵੱਡੀ ਕੋਠੀ ਸੀ। ਗੁਰਮੁਖ ਸਿੰਘ ਸ਼ਹਿਰ ਦੇ ਮੰਨੇ ਪਰਮੰਨੇ ਕੱਪੜਾ ਵਪਾਰੀ ਸਨ। ਉਹਨਾਂ ਦੀਆਂ ਫੈਕਟਰੀਆਂ ਚੱਲਦੀਆਂ ਸਨ, ਘਰ ਦੇ ਵਿੱਚ ਨੌਕਰ ਚਾਕਰ ਸੀ, ਗੱਡੀਆਂ ਸਨ। ਗੁਰਮੁਖ ਸਿੰਘ ਦੀ ਪਤਨੀ ਸੁਖਜੀਤ ਕੌਰ ਬਹੁਤ ਹੀ ਧਾਰਮਿਕ ਅਤੇ ਨੇਕ ਦਿਲ ਔਰਤ ਸੀ। ਉਹਨਾਂ ਦਾ ਇੱਕੋ ਇੱਕ ਲਾਡਲਾ ਪੁੱਤਰ ਸੀ ਜਸਪ੍ਰੀਤ, ਜਿਸ ਨੂੰ ਸਾਰੇ ਪਿਆਰ ਨਾਲ ਜੱਸੀ ਕਹਿੰਦੇ ਸਨ। ਜੱਸੀ ਉਦੋਂ 12 ਸਾਲ ਦਾ ਸੀ। ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਪਰ ਥੋੜਾ ਸ਼ਰਾਰਤੀ ਵੀ ਸੀ। ਗੁਰਮੁਖ ਸਿੰਘ ਆਪਣੇ ਪੁੱਤਰ ਨੂੰ ਜਾਨ ਤੋਂ ਵੱਧ ਪਿਆਰ ਕਰਦੇ ਸਨ। ਉਹ ਜੱਸੀ ਦੀ ਹਰ ਮੰਗ ਪੂਰੀ ਕਰਦੇ ਸਨ। ਜੱਸੀ ਦੇ ਜਨਮ ਦਿਨ ਤੇ ਪੂਰੇ ਸ਼ਹਿਰ ਦੇ ਵਿੱਚ ਲੰਗਰ ਲਗਾਇਆ ਜਾਂਦਾ ਸੀ। ਗੁਰਮੁਖ ਸਿੰਘ ਅਕਸਰ ਕਹਿੰਦੇ, ਇਹ ਸਾਰੀ ਕਮਾਈ, ਇਹ ਸਾਰੀ ਜਾਇਦਾਦ ਮੇਰੇ ਜੱਸੀ ਦੀ ਹੈ। ਜਦੋਂ ਇਹ ਵੱਡਾ ਹੋਵੇਗਾ ਤਾਂ ਮੇਰਾ ਨਾਮ ਰੌਸ਼ਨ ਕਰੇਗਾ। ਪਰ ਕਹਿੰਦੇ ਨੇ ਕਿ ਖੁਸ਼ੀਆਂ ਨੂੰ ਨਜ਼ਰ ਲੱਗਦਿਆਂ ਦੇਰ ਨਹੀਂ ਲੱਗਦੀ। ਇੱਕ ਦਿਨ 14 ਨਵੰਬਰ 2015 ਦੀ ਸ਼ਾਮ ਸੀ। ਜੱਸੀ ਆਪਣੇ ਦੋਸਤਾਂ ਦੇ ਨਾਲ ਘਰ ਦੇ ਬਾਹਰ ਪਾਰਕ ਦੇ ਵਿੱਚ ਖੇਡਣ ਗਿਆ। ਸ਼ਾਮ ਦੇ 6 ਵੱਜ ਗਏ, ਫਿਰ 7 ਵੱਜ ਗਏ, ਪਰ ਜੱਸੀ ਵਾਪਸ ਨਹੀਂ ਆਇਆ। ਪਹਿਲਾਂ ਤਾਂ ਸੁਖਜੀਤ ਕੌਰ ਨੇ ਸੋਚਿਆ ਕਿ ਸ਼ਾਇਦ ਕਿਸੇ ਦੋਸਤ ਦੇ ਘਰ ਚਲਾ ਗਿਆ ਹੋਵੇਗਾ, ਪਰ ਜਦੋਂ 8 ਵੱਜ ਗਏ ਤਾਂ ਗੁਰਮੁਖ ਸਿੰਘ ਨੂੰ ਵੀ ਚਿੰਤਾ ਹੋਈ। ਉਹਨਾਂ ਨੇ ਸਾਰੇ ਦੋਸਤਾਂ ਦੇ ਘਰ ਫੋਨ ਕੀਤਾ, ਪਾਰਕ ਦੇ ਵਿੱਚ ਜਾ ਕੇ ਦੇਖਿਆ, ਪਰ ਜੱਸੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਦਿਸਿਆ। ਰਾਤ ਦੇ 10 ਵੱਜ ਚੁੱਕੇ ਸਨ। ਗੁਰਮੁਖ ਸਿੰਘ ਦੇ ਹੱਥ ਪੈਰ ਫੁੱਲ ਗਏ। ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ, ਰਿਪੋਰਟ ਲਿਖੀ ਗਈ। ਅਗਲੇ ਦਿਨ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ ਗਏ, ਗੁੰਮਸ਼ੁਦਾ ਦੀ ਤਲਾਸ਼, ਇਨਾਮ 5 ਲੱਖ ਰੁਪਏ। ਗੁਰਮੁਖ ਸਿੰਘ ਨੇ ਆਪਣਾ ਸਾਰਾ ਕਾਰੋਬਾਰ ਛੱਡ ਦਿੱਤਾ। ਉਹ ਪਾਗਲਾਂ ਵਾਂਗ ਸ਼ਹਿਰ ਸ਼ਹਿਰ ਭਟਕਣ ਲੱਗਿਆ, ਕਦੇ ਅੰਮ੍ਰਿਤਸਰ, ਕਦੇ ਦਿੱਲੀ, ਕਦੇ ਹਰਿਦੁਆਰ। ਜਿੱਥੋਂ ਵੀ ਕੋਈ ਫੋਨ ਆਉਂਦਾ ਕਿ ਬੱਚਾ ਮਿਲਿਆ ਹੈ, ਉਹ ਭੱਜੇ ਜਾਂਦੇ। ਹਰ ਵਾਰ ਨਿਰਾਸ਼ਾ ਹੀ ਹੱਥ ਲੱਗਦੀ। ਮਹੀਨੇ ਸਾਲਾਂ ਦੇ ਵਿੱਚ ਬਦਲ ਗਏ, ਜੱਸੀ ਦਾ ਕੁਝ ਪਤਾ ਨਹੀਂ ਲੱਗਿਆ। ਪੁੱਤਰ ਦੇ ਵਿਯੋਗ ਦੇ ਵਿੱਚ ਸੁਖਜੀਤ ਕੌਰ ਨੇ ਮੰਜਾ ਫੜ ਲਿਆ। ਉਹ ਦਿਨ ਰਾਤ ਜੱਸੀ ਦੀਆਂ ਫੋਟੋਆਂ ਛਾਤੀ ਨਾਲ ਲਗਾ ਕੇ ਰੋਂਦੀ ਰਹਿੰਦੀ। ਉਸਨੇ ਖਾਣਾ ਪੀਣਾ ਵੀ ਤਿਆਗ ਦਿੱਤਾ। ਆਖਰਕਾਰ 3 ਸਾਲਾਂ ਬਾਅਦ ਉਹ ਆਪਣੇ ਪੁੱਤਰ ਦਾ ਨਾਮ ਲੈਂਦੀ ਲੈਂਦੀ ਇਸ ਦੁਨੀਆ ਤੋਂ ਚਲੀ ਗਈ। ਮਰਨ ਵੇਲੇ ਉਸਨੇ ਗੁਰਮੁਖ ਸਿੰਘ ਨੂੰ ਕਿਹਾ ਸੀ ਕਿ ਸਰਦਾਰ ਜੀ, ਮੇਰਾ ਜੱਸੀ ਜ਼ਰੂਰ ਮਿਲੇਗਾ, ਮੇਰੀ ਰੂਹ ਕਹਿੰਦੀ ਹੈ ਉਹ ਜਿਉਂਦਾ ਹੈ, ਤੁਸੀਂ ਹਿੰਮਤ ਨਾ ਹਾਰਿਓ। ਪਤਨੀ ਦੀ ਮੌਤ ਤੋਂ ਬਾਅਦ ਗੁਰਮੁਖ ਸਿੰਘ ਬਿਲਕੁਲ ਇਕੱਲੇ ਰਹਿ ਗਏ। ਉਹਨਾਂ ਦਾ ਕਾਰੋਬਾਰ ਠੱਪ ਹੋ ਗਿਆ। ਉਹਨਾਂ ਨੇ ਸਭ ਕੁਝ ਵੇਚਣਾ ਸ਼ੁਰੂ ਕਰ ਦਿੱਤਾ, ਫੈਕਟਰੀਆਂ, ਗੱਡੀਆਂ, ਜ਼ਮੀਨਾਂ, ਸਿਰਫ ਇਸ ਆਸ ਦੇ ਵਿੱਚ ਕਿ ਸ਼ਾਇਦ ਪੈਸੇ ਨਾਲ ਉਹਨਾਂ ਦਾ ਪੁੱਤਰ ਲੱਭ ਜਾਵੇ। ਉਹਨਾਂ ਨੇ ਪ੍ਰਾਈਵੇਟ ਜਾਸੂਸ ਵੀ ਲਗਾਏ, ਬਾਬਿਆਂ ਦੇ ਚੱਕਰ ਕੱਟੇ, ਪਰ ਸਭ ਕੁਝ ਵਿਅਰਥ ਰਿਹਾ। 10 ਸਾਲ ਬੀਤ ਗਏ। ਗੁਰਮੁਖ ਸਿੰਘ ਹੁਣ ਬੁੱਢੇ ਹੋ ਚੁੱਕੇ ਸਨ। ਉਹਨਾਂ ਦੀ ਦਾੜ੍ਹੀ ਵੀ ਚਿੱਟੀ ਹੋ ਗਈ ਸੀ। ਘਰ ਦੇ ਵਿੱਚ ਇਕੱਲੇਪਨ ਤੇ ਉਹਨਾਂ ਨੂੰ ਜਿਹੜਾ ਹੈ ਬਿਲਕੁਲ ਹੀ ਖਾ ਲਿਆ ਸੀ। ਉਹਨਾਂ ਕੋਲ ਹੁਣ ਸਿਰਫ ਉਹ ਵੱਡੀ ਕੋਠੀ ਹੀ ਬਚੀ ਸੀ। ਇੱਕ ਰਾਤ ਉਹਨਾਂ ਨੂੰ ਸੁਪਨੇ ਦੇ ਵਿੱਚ ਆਪਣੀ ਪਤਨੀ ਸੁਖਜੀਤ ਕੌਰ ਦਿਖਾਈ ਦਿੱਤੀ। ਉਹ Fatehgarh Sahib ਵਿਖੇ ਖੜੀ ਸੀ ਅਤੇ ਕਹਿ ਰਹੀ ਸੀ, ਗੁਰੂ ਦੇ ਲੜ ਲੱਗ ਜਾਓ, ਸ਼ਹੀਦਾਂ ਦੀ ਧਰਤੀ ਤੇ ਜਾਓ, ਉੱਥੇ ਹੀ ਸਕੂਨ ਮਿਲੇਗਾ। ਅਗਲੀ ਸਵੇਰ ਗੁਰਮੁਖ ਸਿੰਘ ਨੇ ਇੱਕ ਵੱਡਾ ਫੈਸਲਾ ਲਿਆ। ਉਹਨਾਂ ਨੇ ਸੋਚਿਆ ਕਿ ਮੈਂ ਹੁਣ ਇਸ ਦੁਨੀਆ ਤੋਂ ਕੀ ਲੈਣਾ ਹੈ, ਮੇਰਾ ਪੁੱਤਰ ਪਤਾ ਨਹੀਂ ਜਿਉਂਦਾ ਹੈ ਜਾਂ ਮਰ ਗਿਆ ਹੈ, ਮੈਂ ਆਪਣੀ ਬਾਕੀ ਜ਼ਿੰਦਗੀ ਗੁਰੂ ਦੀ ਸੇਵਾ ਦੇ ਵਿੱਚ ਲਗਾਵਾਂਗਾ। ਉਹਨਾਂ ਨੇ ਆਪਣੀ ਆਖਰੀ ਜਿਹੜੀ ਜਾਇਦਾਦ, ਉਹ ਕੋਠੀ ਵੀ ਵੇਚ ਦਿੱਤੀ। ਸਾਰਾ ਪੈਸਾ ਉਹਨਾਂ ਨੇ ਗੁਰਦੁਆਰਿਆਂ ਅਤੇ ਯਤੀਮਖਾਨਿਆਂ ਨੂੰ ਪੇਸ਼ ਕਰ ਦਿੱਤਾ, ਦਾਨ ਕਰ ਦਿੱਤਾ। ਉਹਨਾਂ ਨੇ ਨਿਹੰਗ ਸਿੰਘ ਵਾਲਾ ਨੀਲਾ ਬਾਣਾ ਧਾਰਨ ਕਰ ਲਿਆ, ਸਿਰ ਤੇ ਦੁਮਾਲਾ ਸਜਾਇਆ, ਹੱਥ ਵਿੱਚ ਸਰਬਲੋਹ ਦਾ ਕੜਾ ਪਾਇਆ ਅਤੇ ਆਪਣਾ ਨਾਮ ਗੁਰਮੁਖ ਸਿੰਘ ਤੋਂ ਬਦਲ ਕੇ ਬਾਬਾ ਜੋਗਾ ਸਿੰਘ ਰੱਖ ਲਿਆ। ਹੁਣ ਉਹ ਸਿਰਫ ਇੱਕ ਸੇਵਾਦਾਰ ਸਨ। ਉਹਨਾਂ ਦਾ ਮਕਸਦ ਸੀ Fatehgarh Sahib ਜਾਣਾ ਅਤੇ ਉੱਥੇ ਲੰਗਰਾਂ ਦੇ ਵਿੱਚ ਜੂਠੇ ਭਾਂਡੇ ਮਾਂਜ ਕੇ ਆਪਣੇ ਗੁਨਾਹਾਂ ਦੀ, ਜੋ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹਨਾਂ ਨੇ ਕੋਈ ਪਾਪ ਕੀਤਾ ਹੈ ਜਿਸ ਕਰਕੇ ਪੁੱਤਰ ਵਿਛੜ ਗਿਆ, ਮਾਫੀ ਮੰਗਣੀ ਹੈ। ਦਸੰਬਰ 2025 ਦੇ ਦਿਨ ਚੱਲ ਰਹੇ ਸਨ। ਬਾਬਾ ਜੋਗਾ ਸਿੰਘ, ਜੋ ਕਿ ਗੁਰਮੁਖ ਸਿੰਘ ਸਨ ਪਹਿਲੇ, ਲੁਧਿਆਣਾ ਤੋਂ ਰੇਲ ਗੱਡੀ ਫੜ ਕੇ Fatehgarh Sahib ਲਈ ਰਵਾਨਾ ਹੋਏ। ਉਹਨਾਂ ਕੋਲ ਸਿਰਫ ਇੱਕ ਛੋਟਾ ਜਿਹਾ ਝੋਲਾ ਸੀ, ਜਿਸ ਦੇ ਵਿੱਚ 2 ਕੱਪੜੇ, ਇੱਕ ਗੁਟਕਾ ਸਾਹਿਬ ਸੀ। ਟ੍ਰੇਨ ਖਚਾ ਖਚ ਭਰੀ ਹੋਈ ਸੀ। ਉਹ ਦਰਵਾਜ਼ੇ ਕੋਲ ਖੜੇ ਹੋ ਕੇ ਵਾਹਿਗੁਰੂ ਦਾ ਜਾਪ ਕਰਦੇ ਰਹੇ। ਜਦੋਂ train Sirhind Fatehgarh Sahib railway station ਤੇ ਪਹੁੰਚੀ ਤਾਂ ਸ਼ਾਮ ਦੇ 5 ਵੱਜ ਚੁੱਕੇ ਸਨ।
ਜਿੱਥੇ ਸਟੇਸ਼ਨ ਤੇ ਬਹੁਤ ਭੀੜ ਸੀ। ਸ਼ਰਧਾਲੂਆਂ ਦੇ ਜਥੇ ਉਤਰ ਰਹੇ ਸਨ, ਜੈਕਾਰੇ ਲੱਗ ਰਹੇ ਸਨ। ਬਾਬਾ ਜੋਗਾ ਸਿੰਘ ਹੌਲੀ-ਹੌਲੀ ਭੀੜ ਵਿੱਚੋਂ ਨਿਕਲੇ। ਸਟੇਸ਼ਨ ਦੇ ਬਾਹਰ ਰੇਹੜੀਆਂ ਵਾਲਿਆਂ, ਆਟੋ ਵਾਲਿਆਂ ਤੇ ਦੁਕਾਨਦਾਰਾਂ ਦਾ ਸ਼ੋਰ ਸੀ। ਉਹਨਾਂ ਨੂੰ ਭੁੱਖ ਲੱਗੀ ਸੀ, ਪਰ ਉਹਨਾਂ ਦੀ ਜੇਬ ਦੇ ਵਿੱਚ ਜ਼ਿਆਦਾ ਪੈਸੇ ਨਹੀਂ ਸਨ। ਉਹਨਾਂ ਨੇ ਸੋਚਿਆ ਕਿ ਗੁਰਦੁਆਰਾ ਸਾਹਿਬ ਜਾ ਕੇ ਲੰਗਰ ਛਕਣਗੇ। ਤੁਰਦੇ ਫਿਰਦੇ ਉਹ ਸਟੇਸ਼ਨ ਦੇ ਇੱਕ ਪਾਸੇ ਬਣੀ ਇੱਕ ਛੋਟੀ ਜਿਹੀ ਚਾਹ ਪਕੌੜਿਆਂ ਦੀ ਰੇਹੜੀ ਸਟਾਲ ਦੇ ਕੋਲ ਰੁਕ ਗਏ, ਜਿੱਥੇ ਇੱਕ ਬਹੁਤ ਹੀ ਮਾੜਾ ਜਿਹਾ ਕਮਜ਼ੋਰ ਮੁੰਡਾ, ਜਿਸ ਦੀ ਉਮਰ ਕਰੀਬ 22 ਸਾਲ ਹੋਵੇਗੀ, ਬਹੁਤ ਤੇਜ਼ੀ ਨਾਲ ਜੂਠੇ ਗਲਾਸ ਅਤੇ ਪਲੇਟਾਂ ਮਾਂਜ ਰਿਹਾ ਸੀ। ਰੇਹੜੀ ਦਾ ਮਾਲਕ, ਇੱਕ ਮੋਟਾ ਹਲਵਾਈ, ਉਸ ਮੁੰਡੇ ਨੂੰ ਗਾਲਾਂ ਕੱਢ ਰਿਹਾ ਸੀ। "ਓਏ ਕਾਲੂ, ਜਲਦੀ ਹੱਥ ਚਲਾ, ਗਾਹਕ ਖੜੇ ਨੇ। ਸਾਰਾ ਦਿਨ ਸੁਸਤੀ ਪਾਈ ਰੱਖਦਾ ਏ। ਜੇ ਅੱਜ ਕੰਮ ਨਾ ਨਿਬੜਿਆ ਤਾਂ ਰਾਤ ਦੀ ਰੋਟੀ ਨਹੀਂ ਮਿਲੇਗੀ।" ਉਹ ਮੁੰਡਾ, ਜਿਸ ਨੂੰ ਉਹ ਕਾਲੂ ਕਹਿ ਰਹੇ ਸਨ, ਬਿਨਾਂ ਕੁਝ ਬੋਲੇ ਸਿਰ ਨੀਵਾਂ ਕਰਕੇ ਠੰਡੇ ਪਾਣੀ ਦੇ ਵਿੱਚ ਹੱਥ ਪਾ ਕੇ ਭਾਂਡੇ ਮਾਂਜ ਰਿਹਾ ਸੀ। ਉਸ ਦੇ ਕੱਪੜੇ ਬਹੁਤ ਮੈਲੇ ਸਨ, ਫਟੇ ਹੋਏ ਸਨ। ਉਸ ਦੇ ਹੱਥ ਠੰਡ ਨਾਲ ਸੁੱਜੇ ਹੋਏ ਸਨ। ਉਸ ਦੀ ਦਾੜ੍ਹੀ ਵਧੀ ਹੋਈ ਸੀ, ਕੇਸ ਖਿਲਰੇ ਹੋਏ ਸਨ ਅਤੇ ਇੱਕ ਗੰਦੇ ਜਿਹੇ ਪਰਨੇ ਨਾਲ ਢਕੇ ਹੋਏ ਸਨ। ਬਾਬਾ ਜੋਗਾ ਸਿੰਘ ਦੀ ਨਜ਼ਰ ਅਚਾਨਕ ਉਸ ਮੁੰਡੇ ਤੇ ਟਿਕ ਗਈ। ਪਹਿਲਾਂ ਤਾਂ ਉਹਨੂੰ ਕੁਝ ਮਹਿਸੂਸ ਨਹੀਂ ਹੋਇਆ, ਅਜਿਹੇ ਕਿੰਨੇ ਹੀ ਮਜ਼ਦੂਰ ਸਟੇਸ਼ਨਾਂ ਤੇ ਕੰਮ ਕਰਦੇ ਨੇ। ਪਰ ਜਦੋਂ ਉਹ ਮੁੰਡਾ ਪਾਣੀ ਦੀ ਬਾਲਟੀ ਚੁੱਕਣ ਲਈ ਝੁਕਿਆ ਤਾਂ ਉਸਦੇ ਪਰਨੇ ਦੇ ਹੇਠੋਂ ਉਸਦੀ ਗਰਦਨ ਦਾ ਪਿਛਲਾ ਹਿੱਸਾ ਨੰਗਾ ਹੋਇਆ। ਉੱਥੇ ਗਰਦਨ ਦੇ ਬਿਲਕੁਲ ਸੱਜੇ ਪਾਸੇ ਇੱਕ ਗੂੜ੍ਹੇ ਭੂਰੇ ਰੰਗ ਦਾ ਜਨਮ ਨਿਸ਼ਾਨ, ਜਿਹਨੂੰ ਬਰਥ ਮਾਰਕ ਸੀ ਕਹਿ ਦਿੰਦੇ ਨੇ, ਜੋ ਬਿਲਕੁਲ ਇੱਕ ਪੰਛੀ ਦੇ ਖੰਭ ਵਰਗਾ ਦਿਸਦਾ ਸੀ। ਬਾਬਾ ਜੋਗਾ ਸਿੰਘ ਦੇ ਪੈਰ ਜੰਮ ਗਏ, ਉਹਨਾਂ ਦਾ ਸਾਹ ਰੁਕ ਗਿਆ। ਉਹਨਾਂ ਦੇ ਹੱਥੋਂ ਫੜਿਆ ਹੋਇਆ ਡੰਡਾ ਵੀ ਛੁੱਟ ਕੇ ਥੱਲੇ ਡਿੱਗ ਪਿਆ। ਇਹ ਨਿਸ਼ਾਨ ਉਹੀ ਨਿਸ਼ਾਨ ਸੀ ਜੋ ਉਹਨਾਂ ਦੇ ਪੁੱਤਰ ਜੱਸੀ ਦੀ ਗਰਦਨ ਤੇ ਸੀ। ਜਦੋਂ ਜੱਸੀ ਛੋਟਾ ਹੁੰਦਾ ਸੀ ਤਾਂ ਗੁਰਮੁਖ ਸਿੰਘ ਅਕਸਰ ਉਸ ਨਿਸ਼ਾਨ ਨੂੰ ਚੁੰਮਦੇ ਹੁੰਦੇ ਸਨ। "ਨਹੀਂ, ਇਹ ਨਹੀਂ ਹੋ ਸਕਦਾ। ਇਹ ਮੇਰਾ ਵਹਿਮ ਹੈ," ਬਾਬਾ ਜੋਗਾ ਸਿੰਘ ਨੇ ਆਪਣੇ ਆਪ ਨੂੰ ਸਮਝਾਇਆ। 10 ਸਾਲ ਹੋ ਗਏ ਹਨ, ਉਹਨਾਂ ਦਾ ਪੁੱਤਰ ਜਾਂ ਤਾਂ ਸ਼ਹਿਜ਼ਾਦਾ ਸੀ, ਇਹ ਮਜ਼ਦੂਰ ਕਿਵੇਂ ਹੋ ਸਕਦਾ ਹੈ? ਪਰ ਪਿਤਾ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਹ ਕੰਬਦੇ ਪੈਰਾਂ ਨਾਲ ਉਸ ਰੇਹੜੀ ਵੱਲ ਵਧੇ। ਹਲਵਾਈ ਨੇ ਦੇਖਿਆ ਕਿ ਇੱਕ ਨਿਹੰਗ ਸਿੰਘ ਆ ਰਿਹਾ ਹੈ। ਉਸਨੇ ਸੋਚਿਆ, ਸ਼ਾਇਦ ਮੰਗਣ ਆਇਆ ਹੈ। "ਬਾਬਾ ਜੀ, ਅੱਗੇ ਜਾਓ, ਅਜੇ ਬੋਹਣੀ ਨਹੀਂ ਹੋਈ," ਹਲਵਾਈ ਨੇ ਰੁੱਖੇ ਬੋਲ ਬੋਲੇ। ਬਾਬਾ ਜੋਗਾ ਸਿੰਘ ਨੇ ਹਲਵਾਈ ਦੀ ਗੱਲ ਅਣਸੁਣੀ ਕਰ ਦਿੱਤੀ। ਉਹ ਸਿੱਧੇ ਉਸ ਮੁੰਡੇ ਕੋਲ ਗਏ ਜੋ ਨੀਵੀਂ ਪਾਈ ਭਾਂਡੇ ਮਾਂਜ ਰਿਹਾ ਸੀ। "ਕਾਕਾ," ਜੋਗਾ ਸਿੰਘ ਨੇ ਕੰਬਦੀ ਆਵਾਜ਼ ਦੇ ਵਿੱਚ ਕਿਹਾ। ਉਸ ਮੁੰਡੇ ਨੇ ਹੌਲੀ ਜਿਹੀ ਸਿਰ ਚੁੱਕਿਆ। ਉਸ ਦੀਆਂ ਅੱਖਾਂ, ਉਹ ਅੱਖਾਂ ਬਿਲਕੁਲ ਗੁਰਮੁਖ ਸਿੰਘ ਦੀ ਮਰਹੂਮ ਪਤਨੀ ਸੁਖਜੀਤ ਕੌਰ ਵਰਗੀਆਂ ਸਨ। ਉਹ ਭੂਰੀਆਂ ਅੱਖਾਂ, ਉਹ ਮਾਸੂਮੀਅਤ, ਪਰ ਹੁਣ ਉਹਨਾਂ ਸਿਰਫ ਡਰ ਅਤੇ ਭੁੱਖ ਸੀ। ਬਾਬਾ ਜੋਗਾ ਸਿੰਘ ਦਾ ਦਿਲ ਚੀਕ ਪਿਆ। ਉਹਨਾਂ ਨੂੰ ਯਕੀਨ ਹੋ ਗਿਆ, ਇਹ ਕੋਈ ਹੋਰ ਨਹੀਂ, ਇਹ ਉਹਨਾਂ ਦਾ ਹੀ ਆਪਣਾ ਜੱਸੀ ਸੀ। "ਜੱਸੀ," ਬਾਬਾ ਜੋਗਾ ਸਿੰਘ ਦੇ ਮੂੰਹੋਂ ਬੇਬਸ ਹੋ ਕੇ ਨਿਕਲਿਆ। ਇਹ ਨਾਮ ਸੁਣ ਕੇ ਉਸ ਮੁੰਡੇ ਦੇ ਹੱਥੋਂ ਗਲਾਸ ਛੁੱਟ ਗਿਆ। ਉਸਨੇ ਹੈਰਾਨੀ ਨਾਲ ਉਸ ਨਿਹੰਗ ਸਿੰਘ ਵੱਲ ਵੇਖਿਆ। ਪਿਛਲੇ 10 ਸਾਲਾਂ ਤੋਂ ਕਿਸੇ ਨੇ ਉਸ ਨੂੰ ਇਸ ਨਾਮ ਦੇ ਨਾਲ ਨਹੀਂ ਸੀ ਬੁਲਾਇਆ। ਇੱਥੇ ਸਭ ਉਸ ਨੂੰ ਕਾਲੂ ਕਹਿੰਦੇ ਸਨ। "ਤੁਸੀਂ ਕੌਣ ਹੋ? ਤੁਸੀਂ ਕੌਣ ਹੋ?" ਮੁੰਡੇ ਨੇ ਡਰਦੇ ਹੋਏ ਪੁੱਛਿਆ। ਬਾਬਾ ਜੋਗਾ ਸਿੰਘ ਨੇ ਅੱਗੇ ਵਧ ਕੇ ਉਸ ਮੁੰਡੇ ਦੇ ਸਿਰ ਤੋਂ ਮੈਲਾ ਪਰਨਾ ਲਾਹ ਦਿੱਤਾ। ਉਸ ਦੇ ਕੇਸ ਖੁੱਲ੍ਹ ਗਏ। ਮੱਥੇ ਤੇ ਉਹੀ ਪੁਰਾਣੀ ਸੱਟ ਦਾ ਨਿਸ਼ਾਨ ਸੀ ਜੋ ਬਚਪਨ ਦੇ ਵਿੱਚ ਸਾਈਕਲ ਤੋਂ ਡਿੱਗਣ ਕਰਕੇ ਲੱਗੀ ਸੀ। "ਮੇਰੇ ਪੁੱਤ, ਤੂੰ ਮੈਨੂੰ ਪਛਾਣਿਆ ਨਹੀਂ। ਮੈਂ ਤੇਰਾ ਪਾਪਾ ਗੁਰਮੁਖ ਸਿੰਘ ਲੁਧਿਆਣੇ ਵਾਲਾ ਹਾਂ।" ਇਹ ਸੁਣਦੇ ਹੀ ਜੱਸੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਤੁਰੇ ਤੇ ਆਖਰ ਉਹ ਜੱਸੀ ਹੁਣ ਜਿਹੜਾ ਕਿ ਪਹਿਲਾਂ ਆਪਣੇ ਨਾਮ ਤੋਂ ਵੀ ਭੁਲਾ ਚੁੱਕਿਆ ਸੀ, ਆਪਣੇ ਨਾਮ ਨੂੰ ਵੀ ਭੁੱਲ ਚੁੱਕਿਆ ਸੀ। ਉਸ ਦਾ ਸਰੀਰ ਕੰਬਣ ਲੱਗਾ। ਉਸ ਨੂੰ ਉਹ ਸਭ ਕੁਝ ਯਾਦ ਆਉਣ ਲੱਗਾ ਜੋ ਧੁੰਦਲਾ ਹੋ ਚੁੱਕਾ ਸੀ। "ਪਾਪਾ!" ਉਹ ਚੀਕਿਆ ਅਤੇ ਬਾਬਾ ਜੋਗਾ ਸਿੰਘ ਦੇ ਗਲ ਨਾਲ ਲੱਗ ਗਿਆ। ਇੱਕ ਨਿਹੰਗ ਸਿੰਘ, ਇੱਕ ਗੰਦਾ ਮਜ਼ਦੂਰ, ਦੋਵੇਂ ਭਰੇ ਬਾਜ਼ਾਰ ਦੇ ਵਿੱਚ ਰੇਲਵੇ ਸਟੇਸ਼ਨ ਦੇ ਬਾਹਰ ਇੱਕ ਦੂਜੇ ਨੂੰ ਘੁੱਟ ਕੇ ਰੋ ਰਹੇ ਸਨ। ਲੋਕ ਦੇਖ ਰਹੇ ਸਨ। ਹਲਵਾਈ ਹੱਕਾ ਬੱਕਾ ਰਹਿ ਗਿਆ। ਜਦੋਂ ਥੋੜਾ ਸ਼ਾਂਤ ਹੋਏ ਤਾਂ ਬਾਬਾ ਜੋਗਾ ਸਿੰਘ ਨੇ ਜੱਸੀ ਨੂੰ ਇੱਕ ਪਾਸੇ ਬਿਠਾਇਆ, ਉਸ ਨੂੰ ਪਾਣੀ ਪਿਲਾਇਆ। "ਪੁੱਤ, ਤੂੰ ਕਿਵੇਂ ਹੈ? ਇੱਥੇ ਕਿਵੇਂ? ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਤੇਰੀ ਮਾਂ ਤੈਨੂੰ ਉਡੀਕਦੀ ਮਰ ਗਈ।" ਮਾਂ ਦੇ ਮਰਨ ਦੀ ਖਬਰ ਸੁਣ ਕੇ ਜੱਸੀ ਧਾਹਾਂ ਮਾਰ ਕੇ ਰੋਣ ਲੱਗਿਆ। ਫਿਰ ਉਸਨੇ ਜੋ ਦੱਸਿਆ, ਉਹ ਸੁਣ ਕੇ ਬਾਬਾ ਜੋਗਾ ਸਿੰਘ ਦੀ ਰੂਹ ਕੰਬ ਗਈ। ਜੱਸੀ ਨੇ ਦੱਸਿਆ, "ਪਾਪਾ, ਉਸ ਦਿਨ ਪਾਰਕ ਦੇ ਬਾਹਰ ਇੱਕ ਕਾਰ ਆਈ ਸੀ। ਉਸ ਵਿੱਚ ਸਾਡੇ ਪੁਰਾਣੇ ਡਰਾਈਵਰ ਰਾਜੂ ਦੇ ਦੋਸਤ ਸਨ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਚਲੋ, ਪਾਪਾ ਤੁਹਾਨੂੰ ਬੁਲਾ ਰਹੇ ਨੇ। ਮੈਂ ਗੱਡੀ ਦੇ ਵਿੱਚ ਬੈਠ ਗਿਆ। ਉਹਨਾਂ ਨੇ ਮੈਨੂੰ ਸੁੰਘਾ ਕੇ ਬੇਹੋਸ਼ ਕਰ ਦਿੱਤਾ ਤੇ ਜਦੋਂ ਮੈਨੂੰ ਹੋਸ਼ ਆਇਆ, ਮੈਂ ਇੱਕ ਹਨੇਰੇ ਕਮਰੇ ਦੇ ਵਿੱਚ ਸੀ। ਉਹਨਾਂ ਨੇ ਮੇਰੇ ਸਿਰ ਦੇ ਕੇਸ ਕੱਟ ਦਿੱਤੇ ਤਾਂ ਜੋ ਕੋਈ ਪਛਾਣ ਨਾ ਸਕੇ। ਉਹ ਮੈਨੂੰ ਦਿੱਲੀ ਲੈ ਗਏ। ਉੱਥੇ ਇੱਕ ਭਿਖਾਰੀਆਂ ਦਾ ਗਰੋਹ ਸੀ। ਉਹਨਾਂ ਨੇ ਮੈਨੂੰ ਬਹੁਤ ਮਾਰਿਆ, ਭੁੱਖਾ ਰੱਖਿਆ। ਉਹ ਮੈਨੂੰ ਭੀਖ ਮੰਗਣ ਲਈ ਕਹਿੰਦੇ। ਕਈ ਵਾਰ ਭੱਜਣ ਦੀ ਮੈਂ ਕੋਸ਼ਿਸ਼ ਕੀਤੀ, ਪਰ ਹਰ ਵਾਰ ਫੜਿਆ ਗਿਆ। ਬਹੁਤ ਕੁੱਟ ਵੀ ਪਈ, ਪਰ ਇੱਕ ਦਿਨ ਉਹ ਮੈਨੂੰ ਪੰਜਾਬ ਲੈ ਆਏ ਕਿਸੇ ਹੋਰ ਗਰੋਹ ਨੂੰ ਵੇਚਣ ਦੇ ਲਈ। ਮੈਂ ਰੇਲਵੇ ਸਟੇਸ਼ਨ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਮੈਂ ਛੋਟਾ ਸੀ, ਮੈਨੂੰ ਘਰ ਦਾ ਰਾਹ ਨਹੀਂ ਸੀ ਪਤਾ। ਮੈਂ ਡਰਦਾ ਸੀ ਜੇ ਮੈਂ ਪੁਲਿਸ ਕੋਲ ਗਿਆ, ਉਹ ਗੁੰਡੇ ਮੈਨੂੰ ਮਾਰ ਦੇਣਗੇ। ਮੈਂ ਲੁਕਦਾ ਛਿਪਦਾ ਇੱਥੇ Fatehgarh Sahib ਪਹੁੰਚ ਗਿਆ। ਮੈਨੂੰ ਲੱਗਾ ਇੱਥੇ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਮੇਰੀ ਰੱਖਿਆ ਕਰਨਗੇ। ਪਿਛਲੇ 5 ਸਾਲਾਂ ਤੋਂ ਮੈਂ ਇੱਥੇ ਹੀ ਹਾਂ। ਪਹਿਲਾਂ ਲੰਗਰਾਂ ਦੇ ਵਿੱਚ ਸੇਵਾ ਕਰਦਾ ਸੀ, ਫਿਰ ਇਸ ਹਲਵਾਈ ਨੇ ਮੈਨੂੰ ਰੱਖ ਲਿਆ। ਉਹ ਮੈਨੂੰ ਰੋਟੀ ਦਿੰਦਾ ਸੀ, ਬਦਲੇ ਦੇ ਵਿੱਚ ਮੈਂ ਸਾਰਾ ਕੰਮ ਕਰਦਾ ਸੀ। ਮੈਂ ਸੋਚਦਾ ਸੀ ਕਿ ਸ਼ਾਇਦ ਤੁਸੀਂ ਮੈਨੂੰ ਲੱਭ ਲਵੋਗੇ ਜਾਂ ਸ਼ਾਇਦ ਤੁਸੀਂ ਵੀ ਮੈਨੂੰ ਲੱਭ ਕੇ ਥੱਕ ਗਏ ਹੋਵੋਗੇ।" ਇਹ ਸਭ ਸੁਣ ਕੇ ਬਾਬਾ ਜੋਗਾ ਸਿੰਘ ਦਾ ਕਲੇਜਾ ਹੀ ਫਟ ਗਿਆ ਸੀ। ਉਹਨਾਂ ਦਾ ਸ਼ਹਿਜ਼ਾਦਾ ਪੁੱਤਰ ਜੋ ਕਦੇ ਮਖਮਲ ਤੇ ਸੌਂਦਾ ਸੀ, ਉਹ ਜੂਠੇ ਭਾਂਡੇ ਮਾਂਜ ਰਿਹਾ ਸੀ। ਹਲਵਾਈ ਇਹ ਸਭ ਕੁਝ ਸੁਣ ਰਿਹਾ ਸੀ, ਡਰ ਗਿਆ। "ਬਾਬਾ ਜੀ, ਮੈਨੂੰ ਨਹੀਂ ਸੀ ਪਤਾ ਇਹ ਤੁਹਾਡਾ ਮੁੰਡਾ ਹੈ। ਮੈਂ ਤਾਂ ਇਸ ਨੂੰ ਸਹਾਰਾ ਦਿੱਤਾ ਸੀ।" ਬਾਬਾ ਜੋਗਾ ਸਿੰਘ ਨੇ ਹਲਵਾਈ ਨੂੰ ਕੁਝ ਨਹੀਂ ਕਿਹਾ। ਉਹਨਾਂ ਨੇ ਸਿਰਫ ਇੰਨਾ ਕਿਹਾ, "ਤੇਰਾ ਧੰਨਵਾਦ ਭਾਈ, ਤੂੰ ਮੇਰੇ ਪੁੱਤ ਨੂੰ ਜਿਉਂਦਾ ਰੱਖਿਆ, ਭਾਵੇਂ ਨੌਕਰ ਬਣਾ ਕੇ ਹੀ ਸਹੀ।" ਬਾਬਾ ਜੋਗਾ ਸਿੰਘ ਨੇ ਜੱਸੀ ਨੂੰ ਨਾਲ ਲਿਆ। ਉਹ ਸਭ ਤੋਂ ਪਹਿਲਾਂ ਗੁਰਦੁਆਰਾ Fatehgarh Sahib ਅੰਦਰ ਗਏ। ਦੋਵਾਂ ਪਿਓ ਪੁੱਤ ਨੇ ਠੰਡੇ ਬੁਰਜ ਦੇ ਸਾਹਮਣੇ ਮੱਥਾ ਟੇਕਿਆ। ਬਾਬਾ ਜੋਗਾ ਸਿੰਘ ਨੇ ਅਰਦਾਸ ਕੀਤੀ, "ਹੇ ਸੱਚੇ ਪਾਤਸ਼ਾਹ, ਮੈਂ ਸਭ ਕੁਝ ਤਿਆਗ ਕੇ ਤੇਰੀ ਸੇਵਾ ਕਰਨ ਆਇਆ ਸੀ, ਪਰ ਤੂੰ ਮੇਰੀ ਸੇਵਾ ਕਬੂਲ ਕਰਕੇ ਮੈਨੂੰ ਮੇਰਾ ਸਭ ਤੋਂ ਵੱਡਾ ਖਜ਼ਾਨਾ ਵਾਪਸ ਕਰ ਦਿੱਤਾ। ਹੁਣ ਮੇਰੀ ਬਾਕੀ ਜ਼ਿੰਦਗੀ ਅਤੇ ਮੇਰੇ ਪੁੱਤਰ ਦੀ ਜ਼ਿੰਦਗੀ ਤੇਰੇ ਲੇਖੇ ਹੈ।" ਉਸ ਰਾਤ ਉਹ ਸਰਾਂ ਦੇ ਵਿੱਚ ਰੁਕੇ। ਬਾਬਾ ਜੋਗਾ ਸਿੰਘ ਨੇ ਜੱਸੀ ਨੂੰ ਨਵੇਂ ਕੱਪੜੇ ਲੈ ਕੇ ਦਿੱਤੇ। ਉਸ ਦੇ ਕੇਸਾਂ ਨੂੰ ਦੁਬਾਰਾ ਸਜਾਉਣ ਦਾ ਪ੍ਰਣ ਲਿਆ। ਅਗਲੇ ਦਿਨ ਖਬਰ ਫੈਲ ਗਈ। ਮੀਡੀਆ ਵਾਲੇ ਆ ਗਏ। ਲੋਕਾਂ ਨੂੰ ਪਤਾ ਲੱਗਾ ਕਿ ਇੱਕ ਕਰੋੜਪਤੀ ਨਿਹੰਗ ਸਿੰਘ ਨੂੰ ਆਪਣਾ ਗੁਆਚਿਆ ਪੁੱਤਰ ਮਿਲ ਗਿਆ ਹੈ। ਜਿਨ੍ਹਾਂ ਲੋਕਾਂ ਨੇ ਜੱਸੀ ਨੂੰ ਕਦੇ ਧੱਕੇ ਮਾਰੇ, ਅੱਜ ਉਹ ਉਸ ਦੇ ਅੱਗੇ ਹੱਥ ਜੋੜ ਰਹੇ ਸਨ। ਪਰ ਬਾਬਾ ਜੋਗਾ ਸਿੰਘ ਨੇ ਫੈਸਲਾ ਕੀਤਾ ਕਿ ਉਹ ਵਾਪਸ ਲੁਧਿਆਣਾ ਨਹੀਂ ਜਾਣਗੇ। ਉਹਨਾਂ ਨੇ ਕਿਹਾ, "ਜਿਸ ਮਾਇਆ ਨੇ ਮੈਨੂੰ ਮੇਰੇ ਪੁੱਤਰ ਤੋਂ ਦੂਰ ਕੀਤਾ ਹੈ, ਮੈਂ ਉਸ ਮਾਇਆ ਕੋਲ ਵਾਪਸ ਨਹੀਂ ਜਾਵਾਂਗਾ। ਅਸੀਂ ਇੱਥੇ ਹੀ ਰਹਾਂਗੇ।" ਅੱਜ ਬਾਬਾ ਜੋਗਾ ਸਿੰਘ ਅਤੇ ਜੱਸੀ, ਜਿਸ ਦਾ ਨਾਮ ਹੁਣ ਫਤਿਹ ਸਿੰਘ ਰੱਖ ਦਿੱਤਾ ਗਿਆ ਹੈ, Fatehgarh Sahib ਵਿਖੇ ਇੱਕ ਛੋਟੀ ਜਿਹੀ ਜਗ੍ਹਾ ਲੈ ਕੇ ਰਹਿੰਦੇ ਹਨ। ਉਹ ਦੋਵੇਂ ਪਿਓ ਪੁੱਤ ਮਿਲ ਕੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਨੇ। ਜੱਸੀ ਹੁਣ ਦੁਬਾਰਾ ਪੜ੍ਹਾਈ ਕਰ ਰਿਹਾ ਹੈ ਅਤੇ ਕੀਰਤਨ ਸਿੱਖ ਰਿਹਾ ਹੈ। ਜੋ ਲੋਕ ਸਟੇਸ਼ਨ ਤੇ ਉਸ ਨੂੰ ਕਾਲੂ ਕਹਿ ਕੇ ਬੁਲਾਉਂਦੇ ਸਨ, ਅੱਜ ਉਸ ਨੂੰ ਛੋਟੇ ਬਾਬਾ ਜੀ ਕਹਿ ਕੇ ਸਤਿਕਾਰ ਦਿੰਦੇ ਨੇ। ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦੇ ਘਰ ਦੇਰ ਹੈ, ਹੰਧੇਰ ਨਹੀਂ। ਜਦੋਂ ਅਸੀਂ ਆਪਣਾ ਸਭ ਕੁਝ ਤਿਆਗ ਕੇ ਉਸ ਦੀ ਸ਼ਰਨ ਜਾਂਦੇ ਹਾਂ, ਤਾਂ ਉਹ ਸਾਡੀ ਝੋਲੀ ਅਜਿਹੀਆਂ ਦਾਤਾਂ ਨਾਲ ਭਰ ਦਿੰਦਾ ਹੈ ਜਿਨ੍ਹਾਂ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ। Fatehgarh Sahib ਦੀ ਧਰਤੀ ਤੇ ਵਿਛੜੇ ਮਿਲਦੇ ਹਨ, ਇਹ ਗੱਲ ਅੱਜ ਸੱਚ ਸਾਬਤ ਹੋ ਗਈ। ਦੋਸਤੋ, ਜੇਕਰ ਤੁਹਾਨੂੰ ਇਹ ਰੂਹਾਨੀ ਅਤੇ ਭਾਵੁਕ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਕਦੇ ਵੀ ਹਿੰਮਤ ਨਾ ਹਾਰੋ, ਕਿਉਂਕਿ ਪਤਾ ਨਹੀਂ ਕਿਸ ਮੋੜ ਤੇ ਤੁਹਾਡੀ ਅਰਦਾਸ ਪੂਰੀ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।